ਇੱਕ ਬੇਹੱਦ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਹੈ, ਜਿੱਥੇ ਸ੍ਰੀ ਹੇਮਕੁੰਟ ਸਾਹਿਬ ਨੂੰ ਜਾ ਰਹੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ। ਸੜਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੌਰਾਨ ਇਹਨਾਂ ਦੋਵੇਂ ਮੁੰਡਿਆਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਕੁਝ ਨੌਜਵਾਨ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਨਿਕਲੇ ਸੀ, ਤਾਂ ਜਿਵੇਂ ਹੀ ਜਲੰਧਰ ਦੇ ਕੋਲ ਪਹੁੰਚਦੇ ਨੇ ਤਾਂ ਇਹਨਾਂ ਨੌਜਵਾਨਾਂ ਦੀ ਕਾਰ ਆ ਜਿਹੜੀ ਉਹ ਪੈਂਚਰ ਹੋ ਜਾਂਦੀ ਹੈ। ਪੈਂਚਰ ਤੋਂ ਬਾਅਦ ਇਹ ਨੌਜਵਾਨ ਨੇ ਜਿਹੜੇ ਆਪਣੀ ਕਾਰ ਦੇ ਵਿੱਚੋਂ ਬਾਹਰ ਨਿਕਲਦੇ ਨੇ, ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਕਾਰ ਆ ਰਹੀ ਹੁੰਦੀ ਹੈ, ਜਿਸ ਦੇ ਵਿੱਚ ਦੋ ਨੌਜਵਾਨ ਨੇ ਜਿਹੜੇ ਉਹ ਸਵਾਰ ਹੁੰਦੇ ਨੇ ਤੇ ਇਹਨਾਂ ਨੌਜਵਾਨਾਂ ਨੂੰ ਟੱਕਰ ਮਾਰ ਦਿੰਦੇ ਨੇ। ਟੱਕਰ ਇੰਨੀ ਜ਼ਿਆਦਾ ਭਿਆਨਕ ਮਾਰੀ ਜਾਂਦੀ ਆ ਕਿ ਇੱਕ ਨੌਜਵਾਨ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਆ, ਜਦਕਿ ਦੂਜੇ ਦੀ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋ ਜਾਂਦੀ ਆ। ਤਾਂ ਫਤਿਹਗੜ੍ਹ ਚੂੜੀਆਂ ਤੇ ਅੰਮ੍ਰਿਤਸਰ ਤੋਂ ਇਹ ਨੌਜਵਾਨ ਨੇ ਜਿਹੜੇ ਉਹ ਦੋ ਕਾਰਾਂ ਦੇ ਵਿੱਚ ਸਵਾਰ ਹੋ ਕੇ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਨਿਕਲੇ ਸੀ, ਤਾਂ ਜਿਵੇਂ ਹੀ ਜਲੰਧਰ ਦੇ ਕੋਲ ਪਹੁੰਚਦੇ ਨੇ, ਇਹਨਾਂ ਦੋਵੇਂ ਨੌਜਵਾਨਾਂ ਦੀ ਕਾਰ ਆ ਜਿਹੜੀ ਉਹ ਪੈਂਚਰ ਹੋ ਜਾਂਦੀ ਆ। ਇਹ ਦੋਵੇਂ ਨੌਜਵਾਨ ਬਾਹਰ ਨਿਕਲਦੇ ਨੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਕਾਰ ਆ ਜਿਹੜੀ ਉਹ ਆ ਰਹੀ ਹੁੰਦੀ ਆ, ਜਿਹੜੀ ਕਿ ਇਹਨਾਂ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੰਦੀ ਆ। ਟੱਕਰ ਇੰਨੀ ਜ਼ਿਆਦਾ ਭਿਆਨਕ ਮਾਰੀ ਗਈ ਕਿ ਇਹਨਾਂ ਦੋਵੇਂ ਨੌਜਵਾਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਇੱਕ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਫਤਿਹਗੜ੍ਹ ਚੂੜੀਆਂ ਦਾ ਸੀ ਤੇ ਇੱਕ ਨੌਜਵਾਨ ਆ ਜਿਹੜਾ ਉਹ ਅੰਮ੍ਰਿਤਸਰ ਦਾ ਸੀ। ਦੋ ਕਾਰਾਂ ਦੇ ਵਿੱਚ ਸਵਾਰ ਹੋ ਕੇ ਇਹ 8 ਨੌਜਵਾਨ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਨਿਕਲਦੇ ਨੇ, ਪਰ ਇਹਨਾਂ ਦੋਵੇਂ ਨੌਜਵਾਨਾਂ ਦੀ ਕਾਰ ਆ ਜਿਹੜੀ ਉਹ ਪੈਂਚਰ ਹੁੰਦੀ ਆ। ਪੈਂਚਰ ਦੇ ਲਈ ਇਹ ਦੋਵੇਂ ਨੌਜਵਾਨ ਨੇ ਜਿਹੜੇ ਉਹ ਬਾਹਰ ਨਿਕਲੇ ਤਾਂ ਐਨੇ ਦੇ ਵਿੱਚ ਪਿੱਛੋਂ ਇੱਕ ਤੇਜ਼ ਰਫ਼ਤਾਰ ਕਾਰ ਆਈ, ਜਿਨ੍ਹਾਂ ਨੇ ਦੋਵਾਂ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੱਤੀ। ਮਿਲੀ ਜਾਣਕਾਰੀ ਮੁਤਾਬਕ ਇਹ ਪਤਾ ਲੱਗਿਆ ਕਿ ਜਿਹੜੇ ਉਹ ਦੋ ਕਾਰ ਚਾਲਕ ਸੀ, ਜਿਨ੍ਹਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਟੱਕਰ ਮਾਰੀ ਜਾਂਦੀ ਆ, ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ, ਕਿਉਂਕਿ ਉਹਨਾਂ ਦੀ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਨੇ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ। ਕਾਰ ਦੀ ਰਫ਼ਤਾਰ ਆ ਜਿਹੜੀ ਕਾਫੀ ਜ਼ਿਆਦਾ ਤੇਜ਼ ਸੀ, ਜਿਸ ਕਰਕੇ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜਦਾ। ਸੰਤੁਲਨ ਵਿਗੜਨ ਤੋਂ ਬਾਅਦ ਉਹ ਗੱਡੀ ਆ ਜਿਹੜੀ ਇਹਨਾਂ ਦੋ ਨੌਜਵਾਨਾਂ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੰਦੀ ਹੈ, ਜਿਸ ਕਰਕੇ ਦੋਵੇਂ ਨੌਜਵਾਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਚਾਈ ਚਾਈ ਇਹ ਜਿਹੜੇ ਨੌਜਵਾਨ ਸੀ, 8 ਨੌਜਵਾਨ ਸੀ, ਦੋ ਕਾਰਾਂ ਦੇ ਵਿੱਚ ਸਵਾਰ ਹੋ ਕੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਨਿਕਲਦੇ ਨੇ, ਪਰ ਜਿਵੇਂ ਹੀ ਜਲੰਧਰ ਦੇ ਕੋਲ ਪਹੁੰਚਦੇ ਨੇ ਤਾਂ ਉਸ ਸਮੇਂ ਇਹਨਾਂ ਦੋਵੇਂ ਕਾਰਾਂ ਦੇ ਵਿੱਚੋਂ ਇੱਕ ਕਾਰ ਆ ਜਿਹੜੀ ਉਹ ਪੈਂਚਰ ਹੁੰਦੀ ਆ। ਪੈਂਚਰ ਲਗਵਾਉਣ ਦੇ ਲਈ ਇਹ ਨੌਜਵਾਨ ਕਾਰ ਦੇ ਵਿੱਚੋਂ ਹੇਠਾਂ ਉਤਰੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਕਾਰ ਆਈ, ਜਿਸ ਨੇ ਦੋਵਾਂ ਨੂੰ ਟੱਕਰ ਮਾਰੀ, ਜਿਸ ਕਰਕੇ ਦੋਵਾਂ ਦੀ ਮੌਤ ਆ ਜਿਹੜੀ ਹੋ ਜਾਂਦੀ ਹੈ। ਤਾਂ ਇੱਕ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ, ਜਦਕਿ ਦੂਜੇ ਦੀ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੁੰਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਇਹ ਦੋਵੇਂ ਨੌਜਵਾਨ ਸੀ ਜਿਹੜੇ ਕਿ ਸਵੇਰੇ ਘਰੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਨਿਕਲਦੇ ਨੇ, ਪਰ ਰਸਤੇ ਦੇ ਵਿੱਚ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਕਰਕੇ ਇਹਨਾਂ ਦੋਵੇਂ ਨੌਜਵਾਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ।
ਮੇਰਾ ਭਤੀਜਾ ਨਰਿੰਦਰ ਸਿੰਘ ਜੋ ਇੱਥੋਂ ਜਾ ਰਹੇ ਸੀ, ਹੇਮਕੁੰਟ ਸਾਹਿਬ ਜਾ ਰਹੇ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ, ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ।
ਤੇ ਇਹਨਾਂ ਦੀ ਜਾ ਕੇ ਮੌਕੇ ਤੇ ਦੋ ਜਣਿਆਂ ਦੀ ਮੌਕੇ ਤੇ ਡੈਡ ਹੋ ਗਈ।
ਕਿੰਨੇ ਜਣਿਆਂ ਦੀ? ਦੂਸਰਾ ਕਿੱਥੋਂ ਦਾ?
ਦੂਸਰਾ ਅੰਮ੍ਰਿਤਸਰ ਦਾ ਹੈ।
ਕਿੰਨੇ ਜਣੇ ਗਏ ਸੀ?
ਵੀ ਛੇ ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅੰਮ੍ਰਿਤਸਰੋਂ, ਅੱਠ ਜਣੇ ਗਏ ਸੀ।
ਅੱਠ, ਦੋ ਗੱਡੀਆਂ?
ਦੋ ਗੱਡੀਆਂ। ਉਹ ਤੇ ਵੀ ਹੈਗੇ ਸੀ, ਰੀਟਾ ਗੱਡੀ ਸੀ, ਹੈ ਹੁਸ਼ਿਆਰਪੁਰ ਦੇ ਸੀ ਤੇ ਸ਼ਰਾਬ ਬਹੁਤ ਜ਼ਿਆਦਾ ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਣ ਡਿਆ ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਪੰਜ ਸੱਤ ਨਿਕਲੀਆਂ ਨਾਲ ਤੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਨਾ, ਤੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ, ਕਬਜ਼ੇ 'ਚ ਲੈ ਲਿਆ।
ਕਿਸ ਤਰ੍ਹਾਂ ਘਟਨਾ?
ਇਸ ਤਰ੍ਹਾਂ ਗੱਲ ਹੋਈ, ਕਿੱਥੋਂ ਟੋਟਲ ਅੱਠ ਜਣੇ ਇੱਥੋਂ ਗਏ ਸੀ, ਹੇਮਕੁੰਟ ਸਾਹਿਬ ਨੂੰ ਗਏ ਸੀ, ਛੇ ਫਤਿਹਗੜ੍ਹ ਚੂੜੀਆਂ ਤੇ ਦੋ ਅੰਮ੍ਰਿਤਸਰ ਤੋਂ, ਤੇ ਦੋ ਗੱਡੀਆਂ ਦੇ ਵਿੱਚ ਗਏ ਤੇ ਜਦ ਇਹ ਜਲੰਧਰ ਲਾਗੇ ਲਵਲੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਉਹਨਾਂ ਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਤੇ ਟਾਇਰ ਪੈਂਚਰ ਲਾ ਕੇ ਗੱਡੀ 'ਚ ਬਹਿਣ ਲੱਗੇ ਤੇ ਜਦ ਇਹ ਗੱਡੀ 'ਚ ਬਹਿਣ ਲੱਗੇ, ਮਗਰੋਂ ਦੋ ਗੱਡੀ ਆਈ, ਇਹਨਾਂ ਨੂੰ ਉਡਾ ਕੇ ਲੈ ਗਈ ਦੋ ਜਣਿਆਂ ਨੂੰ ਤੇ ਦੋਵਾਂ ਮੌਕੇ ਤੇ ਡੈਥ ਉਹਨਾਂ ਦੋਨਾਂ ਦੀ ਹੋ
ਫਤਿਹਗੜ੍ਹ?
ਗਈ। ਇੱਕ ਫਤਿਹਗੜ੍ਹ ਚੂੜੀਆਂ ਤੋਂ ਸੀ ਨਰਿੰਦਰ ਸਿੰਘ ਤੇ ਇੱਕ ਅੰਮ੍ਰਿਤਸਰ ਤੋਂ ਸੀ ਜਿਨ੍ਹਾਂ ਦੀ ਗੱਡੀ ਸੀ।
ਇਹ ਜੀ ਕੁਆਰਾ?
ਇਹ ਹਾਂਜੀ, ਇੱਕ ਵਾਰ ਸੀ, ਦੂਸਰੇ ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਦੇ ਵਿਆਹੇ ਸੀ।
ਦੋ ਦੋ ਬੱਚੇ?
ਹਾਂਜੀ, ਦੋ ਬੱਚੇ ਉਹਨਾਂ ਦੇ।